ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਮਿਲ ਕੇ ਪੰਜਾਬ ਦੀ ਮਿੱਟੀ ਨੂੰ ਮੁੜ ਸੁਰਜੀਤ ਕਰੀਏ। ਗੁਰੂ ਪਿਆਰੇ ਖਾਲਸਾ ਜੀਓ, ਸਤਿਗੁਰੂ ਦੀ ਬਾਣੀ ਦੱਸਦੀ ਹੈ ਕਿ ਇਹ ਇਨਸਾਨੀ ਸਰੀਰ ਪੰਜਾਂ ਤੱਤਾਂ ਦਾ ਬਣਿਆ ਹੈ, ਜਿਹਦੇ ਵਿੱਚ ਮਿੱਟੀ ਅਤੇ ਹਵਾ ਦੀ ਅਹਿਮ ਭੂਮਿਕਾ ਹੈ। ਪਰ ਬੇਕਦਰੀ ਅਤੇ ਬੇਸਮਝੀ ਇੱਥੇ ਤੱਕ ਪਹੁੰਚ ਚੁੱਕੀ ਹੈ ਕਿ ਜੋ ਸਾਡੇ ਜੀਵਨ ਦੇ ਮੇਨ ਸਰੋਤ ਨੇ, ਅੱਜ ਇਨਸਾਨ ਉਹਨਾਂ ਨੂੰ ਬਰਬਾਦ ਕਰਨ ਤੇ ਤੁਲਿਆ ਹੋਇਆ ਹੈ। ਜੋ ਇਹਦੇ ਵਿੱਚ ਪਹਿਲਾਂ ਵੀ ਕਿਸਾਨਾਂ ਦੀ, ਹਰੇਕ ਇਨਸਾਨ ਦੀ ਇਨਸਾਨੀਅਤ ਨੂੰ ਬਚਾਉਣ ਵਿੱਚ ਸਭ ਤੋਂ ਵੱਡੀ ਭੂਮਿਕਾ ਹੈ। ਮੈਂ ਤੇ ਆਪਣਿਆਂ ਨੂੰ, ਵੀਰਾਂ ਨੂੰ, ਕਿਸਾਨਾਂ ਨੂੰ, ਆਮ ਭਰਾਵਾਂ ਨੂੰ ਇਹ ਬੇਨਤੀ ਕਰਾਂਗਾ ਕਿ ਆਪਾਂ ਰਲ ਮਿਲ ਕੇ ਐਸਾ ਉਪਰਾਲਾ ਕਰੀਏ ਜਿਹਦੇ ਨਾਲ ਸਾਡਾ ਆਬੋ ਹਵਾ ਠੀਕ ਹੋ ਸਕੇ। ਰੁੱਖ ਲਗਾਈਏ, ਹਵਾ ਨੂੰ ਪ੍ਰਦੂਸ਼ਣ ਰਹਿਤ ਕਰਨ ਦੇ ਉਪਰਾਲੇ ਕਰੀਏ, ਪਾਣੀ ਨੂੰ ਸਾਫ਼ ਸੁਥਰਾ ਰੱਖੀਏ, ਘੱਟ ਪਾਣੀ ਵਰਤੀਏ, ਗੰਧਲਾ ਨਾ ਕਰੀਏ। ਅਤੇ ਇਹ ਮਿੱਟੀ ਜੋ ਸਾਨੂੰ ਢਿੱਡ ਭਰਨ ਨੂੰ ਭੰਡਾਰੇ ਭਰਦੀ ਹੈ, ਸਾਰੀ ਦੁਨੀਆ ਨੂੰ ਰੱਜ ਅੰਨ ਦਿੰਦੀ ਹੈ, ਇਸ ਮਿੱਟੀ ਨੂੰ ਸੁਰਜੀਤ ਕਰਨ ਦਾ ਉਪਰਾਲਾ ਕਰੀਏ ਤਾਂ ਕਿ ਸਾਡੇ ਉੱਤੇ ਗੁਰੂ ਸਾਹਿਬ ਦੀ ਖੁਸ਼ੀ ਹੋਵੇ ਅਤੇ ਗੁਰੂ ਸਾਹਿਬ ਦੇ ਬਚਨ ਸਾਨੂੰ ਹਮੇਸ਼ਾ ਯਾਦ ਰਹਿਣ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।